ਇਹ 15-15, 20-20 ਮਿੰਟ ਬੱਸ ਸਟੈਂਡ ਤੇ ਬੱਸ ਬਾਹਰ ਖੜ੍ਹੀ ਕਰ ਦਿੰਦੇ ਆ। ਰੋਡ ਉਸ ਕਾਊਂਟਰ ਤੇ ਪ੍ਰਾਈਵੇਟ ਬੱਸਾਂ ਲੱਗੀਆਂ ਹੁੰਦੀਆਂ, ਪਤਾ ਨਹੀਂ ਉਹਨਾਂ ਨਾਲ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ ਇਹਨਾਂ ਦੀ ਸੈਟਿੰਗ ਕੀਤੀ ਹੁੰਦੀ ਹੈ ਕਮਿਸ਼ਨ ਕਮਿਸ਼ਨ ਵਗੈਰਾ ਦੀ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਸ ਟੌਪਿਕ ਤੇ ਅੱਜ ਮੈਂ ਗੱਲ ਕਰਨ ਲੱਗਾ, ਇਸ ਟੌਪਿਕ ਤੇ ਗੱਲ ਕਰਨਾ ਨਹੀਂ ਸੀ ਚਾਹੁੰਦਾ, ਪਰ ਬਾਰ-ਬਾਰ ਮੈਂ ਇੱਕੋ ਚੀਜ਼ ਅਬਜ਼ਰਵ ਕਰੀ ਆ। ਪੰਜਾਬ ਰੋਡਵੇਜ਼ ਵਾਲਿਆਂ ਨੇ ਇੱਕ ਨਵਾਂ ਕੰਮ ਫੜਿਆ ਹੋਇਆ। ਬੱਸ ਕਿਸੇ ਵੀ ਬੱਸ ਸਟੈਂਡ ਤੇ ਜਿਸ ਕਾਊਂਟਰ ਤੇ ਬੱਸ ਲੱਗਣੀ ਹੁੰਦੀ ਹੈ, ਉੱਥੇ ਬੱਸ ਲਾਉਂਦੇ ਨਹੀਂ ਇਹ। ਇਹ 15-15, 20-20 ਮਿੰਟ ਬੱਸ ਸਟੈਂਡ ਤੇ ਬੱਸ ਬਾਹਰ ਖੜ੍ਹੀ ਕਰ ਦਿੰਦੇ ਆ, ਰੋਡਵੇਜ਼ ਦੀ ਜਿਹੜੀ ਸਰਕਾਰੀ ਬੱਸ। ਉਸ ਕਾਊਂਟਰ ਤੇ ਪ੍ਰਾਈਵੇਟ ਬੱਸਾਂ ਲੱਗੀਆਂ ਹੁੰਦੀਆਂ। ਪਹਿਲਾਂ ਇਹ ਸਵਾਰੀ ਪ੍ਰਾਈਵੇਟ ਬੱਸ ਦੇ ਵਿੱਚ ਮਤਲਬ ਭਰਦੇ ਆ, ਪ੍ਰਾਈਵੇਟ ਬੱਸ ਭਰਦੇ ਆ ਇਹ। ਪਤਾ ਨਹੀਂ ਉਹਨਾਂ ਨਾਲ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ ਇਹਨਾਂ ਦੀ ਸੈਟਿੰਗ ਕੀਤੀ ਹੁੰਦੀ ਹੈ ਕਮਿਸ਼ਨ ਕਮਿਸ਼ਨ ਵਗੈਰਾ ਦੀ। ਤੇ ਉਹ ਬੀਬੀਆਂ ਜਿਹੜੀਆਂ ਵਿਚਾਰੀਆਂ ਆਧਾਰ ਕਾਰਡ ਲੈ ਕੇ ਘਰੋਂ ਆਈਆਂ ਹੁੰਦੀਆਂ, ਜਾਂ ਤਾਂ ਤੁਸੀਂ ਜੇ ਆਧਾਰ ਕਾਰਡ ਤੋਂ ਫ੍ਰੀ ਕਿਰਾਏ ਤੋਂ ਜੇ ਪਰੇਸ਼ਾਨ ਹੋ ਤੁਸੀਂ, ਸਰਕਾਰ ਅੱਗੇ ਆਪਣੀ ਮੰਗ ਰੱਖੋ, ਆਪਣੇ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਮੰਗ ਪੱਤਰ ਲਿਖੋ। ਤੁਸੀਂ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ ਯਾਰ? ਸਵਾਰੀਆਂ ਕਦੇ ਅੱਧਾ ਅੱਧਾ ਘੰਟਾ ਉੱਧਰ ਉੱਧਰ ਭੱਜਦੀਆਂ ਰਹਿੰਦੀਆਂ। ਉਹਨਾਂ ਨੂੰ ਦੂਸਰਾ ਜੇ ਕਿਸੇ ਨੂੰ ਪੁੱਛਦੇ ਆ ਉੱਥੇ, ਉਹਨਾਂ ਨੂੰ ਮਿਸਗਾਈਡ ਕੀਤਾ ਜਾਂਦਾ ਸਵਾਰੀਆਂ ਨੂੰ ਉੱਥੇ। ਤੇ ਦੂਸਰੀ ਗੱਲ, ਜਦੋਂ ਕਾਊਂਟਰ ਤੇ ਬੱਸ ਲਾ ਦਿੰਦੇ ਆ, ਜੇ ਬੱਸ ਉਹ ਪੰਜਾਬ ਤੋਂ ਬਾਹਰ ਜਾਣੀ ਹੋਵੇ, ਜਿਵੇਂ ਪੰਜਾਬ ਰੋਡ ਦੀ ਬੱਸ ਜੇ ਜੰਮੂ ਨੂੰ ਜਾਣੀ ਹੋਵੇ ਜਾਂ ਹਰਿਆਣੇ ਨੂੰ ਜਾਣੀ ਹੋਵੇ, ਇਹਨਾਂ ਨੇ ਉੱਥੇ ਵੀ ਇੱਕ ਕਹਿ ਲਓ ਕਿ ਇੱਕ ਘਪਲਾ ਰੱਖਿਆ ਹੋਇਆ। ਉੱਥੇ ਇਹ ਕੀ ਕਰਦੇ ਆ, ਇਹ ਜਿਹੜੇ ਲੋਕਲ ਪੰਜਾਬ ਰੂਟ ਤੱਕ ਦੇ ਜਿਹੜੇ ਸਵਾਰੀਆਂ ਹੋਣਗੀਆਂ ਨਾ, ਉਹਨਾਂ ਨੂੰ ਪਹਿਲਾਂ ਮਨਾ ਕਰ ਦੇਣ ਕਿ ਇਹ ਬੱਸ ਜਾਣੀ ਨਹੀਂ, ਜਾਂ ਕੋਈ ਕਿਸੇ ਵੀ ਤਰ੍ਹਾਂ ਬਹਾਨੇ ਨਾਲ ਪਹਿਲਾਂ ਇਹ ਅੱਗੇ ਜਿਹੜਾ ਪੰਜਾਬ ਤੋਂ ਬਾਹਰ ਵਾਲੀ ਸਵਾਰੀ ਆ ਉਹ ਚੱਕਣਗੇ। ਉਹਦਾ ਰੀਜ਼ਨ ਕੀ ਆ ਕਿ ਉਹਨਾਂ ਦਾ ਜਿਹੜੇ ਬਾਹਰ ਦੀ ਸਵਾਰੀ ਹੋਊਗੀ, ਉਹਦੇ ਪੰਜਾਬ ਤੋਂ ਬਾਹਰ ਦਾ ਆਧਾਰ ਕਾਰਡ ਬਣਿਆ ਹੁੰਦਾ ਤੇ ਇਹਨਾਂ ਨੂੰ ਉੱਥੋਂ ਕਿਰਾਇਆ ਮਿਲ ਜਾਂਦਾ। ਤੇ ਜਿਹੜੀ ਲੋਕਲ ਵਾਲੀ ਪੰਜਾਬ ਦੇ ਅੰਦਰ ਜਾਂ ਪੰਜਾਬ ਦੇ ਰੂਟ ਦੇ ਵਿੱਚ ਦੀ ਸਵਾਰੀ ਹੁੰਦੀ ਹੈ ਵਿਚਾਲੇ ਸ਼ਹਿਰਾਂ ਦੀ, ਉਹ ਪਰੇਸ਼ਾਨ ਹੁੰਦੀ ਆ। ਇਹ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਕਰਕੇ ਟਾਲਦੇ ਰਹਿੰਦੇ ਆ। ਪਹਿਲਾਂ ਬੱਸ ਭਰ ਲੈਂਦੇ ਆ ਬਾਹਰ ਦੀ ਸਵਾਰੀ ਨਾਲ, ਤੇ ਉਹ ਤੋਂ ਬਾਅਦ ਜਿਹੜੀ ਸਵਾਰੀ ਬਾਹਰ ਦੀ ਹੁੰਦੀ ਆ, ਮੈਂ ਕਿਸੇ ਕੰਡਕਟਰ ਤੋਂ ਪਤਾ ਲੱਗਿਆ ਸੀ ਮੈਨੂੰ, ਪਿੱਛੇ ਜਿਹੇ ਮੈਂ ਹਿਮਾਚਲ ਗਿਆ ਹੋਇਆ ਸੀ ਹਫ਼ਤਾ 10 ਦਿਨ ਪਹਿਲਾਂ, ਪੰਜਾਬ ਰੋਡਵੇਜ਼ ਦੀ ਬੱਸ 'ਚ ਆ ਰਿਹਾ ਸੀਗਾ। ਚਲੋ ਮੁੰਡਾ ਕੰਡਕਟਰ ਸਹੀ ਸੀਗਾ, ਉਹ ਵੀ ਆਪਣੀ ਜਗ੍ਹਾ ਸਹੀ ਸੀਗਾ। ਮੈਂ ਉਹਨੂੰ ਕਿਹਾ, ਮੈਂ ਕਿ ਵੀਰੇ ਯਾਰ ਤੁਸੀਂ, ਮੈਂ ਦੇਖਦਾ ਪਰੇਸ਼ਾਨ ਹੋ ਤੁਸੀਂ, ਮੈਂ ਬੜੀ ਵਾਰ ਦੇਖਿਆ ਕਿ ਜਿਹੜੇ ਫ੍ਰੀ ਵਾਲੀਆਂ ਸਵਾਰੀਆਂ ਬੀਬੀਆਂ ਬੈਠੀਆਂ ਹੁੰਦੀਆਂ, ਉਹਦੇ ਤੋਂ ਪਰੇਸ਼ਾਨ ਹੋ ਤੁਸੀਂ। ਮੈਂ ਕਿਹਾ ਯਾਰ ਤੁਸੀਂ ਬੰਦ ਕਿਉਂ ਨਹੀਂ ਕਰਵਾਉਂਦੇ? ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ, ਸਾਡੇ ਭਾਵੇਂ ਬੰਦ ਹੋ ਜੇ ਯਾਰ। ਮੈਂ ਤਾਂ ਕਹਿੰਦਾ, ਮੈਂ ਆਪ ਕਹਿੰਦਾ ਕਿ ਬੰਦ ਹੋ ਜੇ ਆਧਾਰ ਕਾਰਡ ਵਾਲਾ ਸਿਸਟਮ ਜਿਹੜਾ ਰੋਡਵੇਜ਼ 'ਚ ਚੱਲ ਰਿਹਾ, ਲੋੜ ਹੀ ਨਹੀਂ ਹੈਗੀ ਕੋਈ ਯਾਰ। ਪਰ ਉਹ ਕਹਿੰਦਾ ਯਾਰ ਇਹਨਾਂ ਵਿੱਚ ਕਈ, ਕਹਿੰਦਾ ਸਵਾਰੀਆਂ ਨੇ ਨਾ ਡੁਪਲੀਕੇਟ ਆਧਾਰ ਕਾਰਡ ਵੀ ਬਣਾਏ ਹੋਏ ਆ, ਜਿਹੜੀਆਂ ਹਰਿਆਣੇ, ਮਤਲਬ ਜਿਹੜੀ ਪੰਜਾਬ ਤੋਂ ਬਾਹਰ ਦੀ ਸਵਾਰੀਆਂ ਹੁੰਦੀਆਂ, ਜੇ ਪੰਜਾਬ ਦੇ ਵਿੱਚ ਜਿਵੇਂ ਕੋਈ ਕੰਮ ਕੁੰਮ ਲਈ ਰਹਿੰਦੇ ਆ, ਉੱਥੇ ਰੈਂਟ ਰੂੰਟ ਤੇ ਰਹਿੰਦੇ ਆ ਜਾਂ ਬਾਰ-ਬਾਰ ਉਹਨਾਂ ਜਾਣਾ ਹੁੰਦਾ, ਤੇ ਉਹਨਾਂ ਨੇ ਡੁਪਲੀਕੇਟ ਆਧਾਰ ਕਾਰਡ ਵੀ ਬਣਾਏ ਹੋਏ ਆ ਪੰਜਾਬ ਦੇ ਐਡਰੈਸ ਤੇ।
ਮਤਲਬ ਕਿ ਉਹ ਕਹਿੰਦੇ ਕਿ ਜੇ ਪੰਜਾਬ ਵਾਲੇ ਇਹ ਚੀਜ਼ ਦਾ ਫਾਇਦਾ ਲੈ ਰਹੇ ਆ ਆਧਾਰ ਕਾਰਡ ਦਾ, ਮੁਫਤ ਕਿਰਾਏ ਦਾ, ਤੇ ਆਪਾਂ ਕਿਉਂ ਨਾ ਲਈਏ? ਤੋ ਇਹ ਚੀਜ਼ਾਂ ਸੀ। ਜੇ ਰੋਡਵੇ ਵਾਲੇ ਤੰਗ ਆ ਯਾਰ, ਜੇ ਤੁਹਾਨੂੰ ਲੱਗਦਾ ਕਿ ਮੁਫਤ ਦੀਆਂ ਸਵਾਰੀਆਂ ਆਪਾਂ ਨਹੀਂ ਚੱਕ ਸਕਦੇ, ਉਹ ਕੁੜੀਆਂ ਨੇ ਸਵੇਰੇ ਕਾਲਜ ਸਕੂਲਾਂ ਦੇ ਵਿੱਚ ਜਾਣਾ ਹੁੰਦਾ, ਉਹ ਵੱਖਰੀਆਂ ਪਰੇਸ਼ਾਨ ਹੁੰਦੀਆਂ। ਤੁਸੀਂ ਯਾਰ ਆਪਣੀ ਆਪਣੀ ਪਰੇਸ਼ਾਨੀ, ਜੇ ਤੁਸੀਂ ਰੋਡਵੇ ਵਾਲੇ ਪਰੇਸ਼ਾਨ ਹੈ, ਡਰਾਈਵਰ ਕੰਡਕਟਰ, ਤੁਸੀਂ ਆਪਣੀ ਮੰਗ ਸਰਕਾਰ ਅੱਗੇ ਰੱਖੋ ਯਾਰ, ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ? ਤੋ ਇੰਨੀ ਕੁ ਗੱਲ ਸੀ ਯਾਰੋ।